ਬਹੁਤ ਵਰਡ ਵੱਡਾ ਵਰਡ ਹੈ ਕਿ ਨੈਚੁਰਲ। ਬਹੁਤ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਹੁੰਦਾ ਕਿ ਨੈਚੁਰਲ, ਨੈਚੁਰਲ, ਨੈਚੁਰਲ ਬੋਲਦੇ, ਨੈਚੁਰਲ ਹੈ ਬਟ ਹੁੰਦਾ ਕੁਛ ਹੋਰ ਹੀ ਹੈ। ਇੱਕ ਪਾਸੋਂ ਨੈਚੁਰਲ ਬੋਲਦੇ, ਦੂਜੇ ਪਾਸੋਂ ਜੀ ਇਹ ਲੋ ਜੀ ਮੈਂ ਖਾਨਾ, ਮੈਂ ਖਾਨਾ, ਖਾਨਾ। ਤੇ ਨੈਚੁਰਲ ਚੀਜ਼ ਇਹ ਬਣਾਉਂਦਾ ਹੈ ਕੈਲਿਸਥੈਨਿਕ ਤੁਹਾਡੇ ਬੋਡੀ ਨੂੰ।
Calisthenics ਬੇਸਿਕਲੀ ਹੁੰਦਾ ਕੀ ਹੈ? ਮਤਲਬ ਜਿਵੇਂ ਆਪਾਂ ਗੱਲ ਕਰੀਏ ਤਾਂ ਕਿਵੇਂ ਡਿਫਾਈਨ ਕਿਵੇਂ ਕਰੋਗੇ ਲੋਕਾਂ ਨੂੰ ਸਮਝਾਉਣ ਦੇ ਲਈ ਕੈਲਿਸਥੈਨਿਕ ਆ ਚੀਜ਼ ਹੈ?
ਕਈਆਂ ਦੇ ਵਾਸਤੇ ਗੇਮ ਹੈ, ਕਈਆਂ ਵਾਸਤੇ ਐਥਲੀਟ ਗੇਮ ਹੈ, ਕਈਆਂ ਵਾਸਤੇ ਵਰਕਆਊਟ ਹੈ।
ਓਕੇ। ਹੂੰ
ਜਿਹੜਾ ਜਿੱਦਾਂ ਲੈਣਾ ਚਾਹੁੰਦਾ ਵਾ ਉੱਦਾਂ ਲੈ ਲੇ, ਕਰ ਸਕਦੇ ਨੇ। ਇਹ ਜਿਹੜਾ ਇੱਕ ਹੈਵੀ weight body building ਅਲੱਗ ਚੀਜ਼ ਹੁੰਦੀ ਹੈ, ਕੈਲਿਸਥੈਨਿਕ ਅਲੱਗ ਚੀਜ਼ ਹੁੰਦੀ ਹੈ।
ਹੂੰ ਓਕੇ।
ਤੇ ਜਿਹੜਾ ਬੋਡੀ ਬਿਲਡਰ ਜਿਹਨੂੰ ਆਪਾਂ ਕਹਿੰਦੇ ਆ, ਜਿਹੜੇ ਜ਼ਿਆਦਾ ਬੋਡੀ ਹੁੰਦੀ ਆ, weight ਵੀ ਜ਼ਿਆਦਾ ਹੁੰਦਾ, ਜਿਹੜੇ ਡੈਡ ਲਿਫਟ ਬਹੁਤ ਤਗੜੀ ਤਗੜੀ ਚੱਕਦੇ ਨੇ, ਉਹ ਚੀਜ਼ ਇੱਕ ਅਲੱਗ ਹੈ।
ਜੀ ਜੀ। ਹੂੰ ਹੂੰ
ਜਿੱਦਾਂ ਕਿ ਇਹਦੇ ਵਿੱਚ ਜਿੱਦਾਂ ਤੁਸੀਂ ਕਿਹਾ ਕਿ ਉਹ ਕਰ ਸਕਦਾ, ਉਹਨਾਂ ਵਾਸਤੇ ਇਹ ਚੀਜ਼ ਥੋੜ੍ਹੀ ਔਖੀ ਹੈ, ਇਹ ਚੀਜ਼ ਉਹਨਾਂ ਵਾਸਤੇ ਔਖੀ ਹੈ, ਬਟ ਸਾਡੇ ਵਰਗਿਆਂ ਵਾਸਤੇ ਉਹ ਚੀਜ਼ ਥੋੜ੍ਹੀ ਸੌਖੀ।
ਓਕੇ। ਹੂੰ ਹੂੰ
ਮੈਂ ਨਹੀਂ ਕਹਿੰਦਾ ਕਿ ਮੇਰਾ ਬਹੁਤ ਵੱਡਾ ਲੈਵਲ ਹੈ, ਬਟ ਉਸ ਲੈਵਲ ਤੱਕ ਹੈ ਕੋਈ ਪਹੁੰਚਿਆ ਨਹੀਂ ਸ਼ਾਇਦ, ਤੇ ਜਿਹਦੇ ਕਾਰਨ ਥੋੜ੍ਹਾ ਮੈਂ ਨਾ ਲੁਧਿਆਣੇ 'ਚ ਥੋੜ੍ਹਾ ਵਾਇਰਲ ਹੋ ਰਿਹਾ ਜਾਂ ਲੁਧਿਆਣੇ ਤੋਂ ਬਾਹਰ ਵਾਇਰਲ ਹੋਣਾ।
ਹੂੰ ਹੂੰ
ਮੈਨੂੰ ਬਾਹਰੋਂ ਵੀ ਜਿਹੜੇ ਮੈਸੇਜ ਆਉਂਦੇ ਨੇ ਕਿ ਨਾਈਸ ਸਟਰੈਂਥ ਵਗੈਰਾ, ਜੋ ਵੀ ਮੇਰੇ ਬਾਹਰੋਂ ਆਉਂਦੇ ਨੇ, ਤੇ ਉਹ ਵੀ ਕਿਸੇ ਮੋਟਿਵ ਵਾਸਤੇ ਕਰ ਰਹੇ ਹੋ, ਕੁਛ ਉਹਨਾਂ ਨੇ ਦੇਖਿਆ ਹੋਊਗਾ ਮੈਨੂੰ ਤਾਂ ਹੀ ਕਮੈਂਟ ਕਰ ਰਹੇ ਨੇ।
ਜੀ ਜੀ। ਹੂੰ ਹੂੰ Akash, ਜੇਕਰ ਮੈਂ ਗੱਲ ਕਰਾਂ, ਤੁਸੀਂ India's Got Talent 'ਚ ਵੀ ਗਏ ਸੀਗੇ?
ਹਾਂਜੀ ਸਰ, ਉਸ ਟਾਈਮ ਮੈਂ ਐਜ਼ ਏ ਡਾਂਸਰ ਗਿਆ ਸੀ, As a dancer.
ਅੱਛਾ, ਐਜ਼ ਅ ਡਾਂਸਰ ਗਏ ਸੀ। Calisthenics ਉਸ ਤੋਂ ਬਾਅਦ ਸ਼ੁਰੂ ਕੀਤੇ, ਪਹਿਲਾਂ ਹੀ ਤੁਸੀਂ ਕਰਦੇ ਸੀਗੇ?
ਉਸ ਟਾਈਮ ਉਹ ਤੋਂ ਪਹਿਲਾਂ ਨਾਰਮਲੀ ਐਕਸਰਸਾਈਜ਼ ਕਰਦਾ ਸੀ, ਜਿੱਦਾਂ ਕਿ ਪੁਸ਼ਅਪ ਕਰ ਲਿਆ, ਉਹ ਨਾਰਮਲ ਜਿੱਦਾਂ।
ਤੁਹਾਡੀ ਏਜ ਕਿੰਨੀ ਹੈ Akash?
ਮੇਰੀ 33।
33? ਪਰ ਤੁਸੀਂ ਲੱਗਦੇ ਨਹੀਂ 33 ਦੇ ਹੋ।
ਉਸ ਟਾਈਮ ਜਦੋਂ ਮੈਂ ਵੀਡੀਓ ਦੇਖੀ
ਫਿਰ ਇੰਨਾ ਮਤਲਬ ਪਾਵਰ ਮਾਈਂਡਸੈਟ ਕਰਨਾ, ਫਿਰ ਤੁਸੀਂ ਕਿੱਦਾਂ ਉਹ ਕੀਤਾ? ਮਾਈਂਡਸੈਟ ਇੰਨਾ ਪਾਵਰਫੁਲ ਹੈ ਤੁਹਾਡਾ, ਕਿਉਂਕਿ Calisthenics ਇੱਕ ਨਾਰਮਲ ਥਿੰਗਸ ਤਾਂ ਹੈ ਨਹੀਂ ਗੀ।
ਫਿਰ।
ਹਰ ਇੱਕ ਨੂੰ ਬਾਡੀ ਬਿਲਡਰ 90% ਤਾਂ ਨਹੀਂ ਕਰ ਸਕਦੇ ਮੇਰੇ ਅਕੋਰਡਿੰਗ, ਕਿਉਂਕਿ ਉਹਦੇ ਵਿੱਚ ਸਾਰਾ weight ਤੁਸੀਂ ਆਪਣਾ ਬਾਡੀ ਇੱਕ ਬਾਹਾਂ ਦੇ ਤਹਿਤ ਚੱਕਣਾ ਹੁੰਦਾ ਵਾ, ਉਹ ਵੀ ਬਿਲਕੁਲ ਵਰਟੀਕਲੀ ਐਂਗਲ ਦੇ ਵਿੱਚ।
ਹਾਂਜੀ ਹਾਂਜੀ।
ਬਟ ਤੁਸੀਂ ਇਹ ਦੱਸੋ ਵੀ ਤੁਸੀਂ ਕਿਵੇਂ ਇੱਕ ਵਾਰ ਸਟਰੋਂਗ ਮਾਈਂਡਸੈਟ ਕਰ ਲਿਆ ਕਿ ਮੈਂ Calisthenics ਹੀ ਕਰੂੰਗਾ, ਔਰ ਤੁਸੀਂ ਉਹਦੇ ਵਿੱਚ ਕਾਮਯਾਬ ਵੀ ਹੋ ਚੁੱਕੇ ਹੋ?
ਤੁਸੀਂ ਸਰ ਕਿਸੇ ਨਸ਼ੇੜੀਆਂ ਨੂੰ ਦੇਖਿਆ ਵੈਸੇ?
ਹੂੰ
ਦੇਖਿਆ, ਉਹ ਨਸ਼ੇ ਵਿੱਚ ਪਾਗਲ ਹੋ ਜਾਂਦੇ ਨੇ।
ਹੂੰ ਅੱਛਾ, ਯਾਨੀ ਕਿ ਤੁਸੀਂ ਕਹਿ ਰਹੇ ਹੋ Calisthenics ਦੇ ਨਸ਼ੇੜੀ ਬਣ ਗਏ ਤੁਸੀਂ।
ਮੈਂ ਵੀ ਪਾਗਲ ਹੋ ਗਿਆ ਨਸ਼ੇ ਵਿੱਚ। ਮੈਂ ਪਾਪ ਹੋਰ ਕੀ, ਏਦਾਂ ਗੱਲ ਸਿੰਪਲ ਜੀ ਗੱਲ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ Akash. ਇਸ ਵਕਤ ਲੁਧਿਆਣੇ ਸ਼ਹਿਰ ਦੇ ਵਿੱਚ ਅਸੀਂ ਇਸ ਸ਼ਖਸੀਅਤ ਕੋਲੇ ਖੜੇ ਹਾਂ ਜਿਹਦਾ ਨਾਮ ਹੈ Akash Bhagat. Akash Bhagat ਤੁਹਾਡਾ ਪੂਰਾ ਨਾਮ?
Akash, LX Akash.
LX Akash Bhagat. LX Akash Bhagat ਜਿਹੜੇ ਨੇ Calisthenics ਦੇ ਬੜੇ ਐਕਸਪਰਟ ਨੇ ਤੇ ਸਾਰੀ ਗੱਲਬਾਤ ਕਰਦੇ ਹਾਂ, ਕਿਉਂਕਿ ਇਹਨਾਂ ਨੇ ਵੱਡੇ ਵੱਡੇ ਪਲੇਟਫਾਰਮ ਤੇ ਵੀ ਪਰਫਾਰਮੈਂਸ ਕੀਤੀ ਹੈ, India's Got Talent ਹੈ, ਰੋਡੀਜ਼ ਹੈ, ਲਾਈਕ that ਹੋਰ ਚੀਜ਼ਾਂ ਵੀ ਨੇ। ਤਾਂ ਸਾਰੀ ਇਨਫੋਰਮੇਸ਼ਨ ਜਾਣਾਂਗੇ Akash ਜੀ ਨਾਲ। Akash ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
Thank you so much sir.
Akash ਜੀ, ਮੈਨੂੰ ਐਂ ਦੱਸੋ ਵੀ Calisthenics ਹੈ ਕੀ, ਕਿਉਂਕਿ ਕਈ ਦਰਸ਼ਕਾਂ ਨੂੰ Calisthenics ਦਾ ਜਿਹੜਾ ਵਰਡ ਹੈ ਉਹ ਬੜਾ ਨਵਾਂ ਲੱਗਦਾ ਹੈ।
ਪਹਿਲੇ ਤਾਂ ਮੈਂ ਐਕਸਪਰਟ ਨਹੀਂ ਹੈਗਾ, ਬਟ ਜਿਹੜਾ ਤੁਸੀਂ ਇੰਨਾ ਵੱਡਾ ਵਰਡ ਬੋਲਤਾ, ਮੇਰੇ ਤੋਂ ਹੀ ਉੱਪਰ ਬਥੇਰੇ ਨੇ, ਬਸ ਥੋੜ੍ਹਾ ਬਹੁਤਾ ਕਰ ਲੈਂਦਾ ਵਾ।
ਜੀ ਜੀ ਜੀ।
ਤੇ Calisthenics ਬੋਡੀ weight exercise ਆ, ਕਿ ਇਹਦੇ ਵਿੱਚ ਜ਼ਰੂਰੀ ਨਹੀਂ ਕਿ ਆਪਾਂ ਨੂੰ ਜਿੰਮ ਜਾਣਾ ਜ਼ਰੂਰੀ ਹੈ ਜਾਂ ਆਪਾਂ ਕੋਲ ਇਹ ਐਲੀਮੈਂਟ ਹੋਣੇ ਜ਼ਰੂਰੀ ਹੈ, ਕੁਝ ਜ਼ਰੂਰੀ ਨਹੀਂ ਹੈ।
ਹੂੰ
ਇਹਦੇ ਵਿੱਚ ਅਗਰ ਆਪਾਂ ਨੈਚੁਰਲ ਲੈਣਾ, ਨੈਚੁਰਲ ਬਹੁਤ ਵਰਡ ਵੱਡਾ ਵਰਡ ਹੈ ਇੱਕ ਨੈਚੁਰਲ। ਬਹੁਤ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਹੁੰਦਾ ਕਿ ਨੈਚੁਰਲ, ਨੈਚੁਰਲ, ਨੈਚੁਰਲ ਬੋਲਦੇ ਨੈਚੁਰਲ ਹੈ, ਬਟ ਹੁੰਦਾ ਕੁਛ ਹੋਰ ਹੀ ਹੈ।
ਹੂੰ
ਇੱਕ ਪਾਸੋਂ ਨੈਚੁਰਲ ਬੋਲਦੇ, ਦੂਜੇ ਪਾਸੋਂ ਜੀ ਇਹ ਲੋ ਜੀ ਮੈਂ ਖਾਨਾ, ਮੈਂ ਖਾਨਾ, ਖਾਨਾ। ਤੇ ਨੈਚੁਰਲ ਚੀਜ਼ ਇਹ ਬਣਾਉਂਦਾ ਹੈ ਕੈਲੀਸਥੈਨਿਕ ਤੁਹਾਡੇ ਬੋਡੀ ਨੂੰ।
ਹੂੰ Calisthenics ਬੇਸਿਕਲੀ ਹੁੰਦਾ ਕੀ ਹੈ? ਮਤਲਬ ਜਿਵੇਂ ਆਪਾਂ ਗੱਲ ਕਰੀਏ ਤਾਂ ਕਿਵੇਂ ਡਿਫਾਈਨ ਕਿਵੇਂ ਕਰੋਗੇ ਲੋਕਾਂ ਨੂੰ ਸਮਝਾਉਣ ਦੇ ਲਈ Calisthenics ਆਹ ਚੀਜ਼ ਹੈ?
ਕਈਆਂ ਦੇ ਵਾਸਤੇ ਗੇਮ ਹੈ, ਕਈਆਂ ਵਾਸਤੇ ਐਥਲੀਟ ਗੇਮ ਹੈ, ਕਈਆਂ ਵਾਸਤੇ ਵਰਕਆਊਟ ਹੈ। ਜਿਹੜਾ ਜਿੱਦਾਂ ਲੈਣਾ ਚਾਹੁੰਦਾ ਵਾ ਉੱਦਾਂ ਲੈ ਲੇ।
ਮੈਨੂੰ ਇਹ ਦੱਸੋ ਵੀ ਇੱਕ ਨਾਰਮਲ ਬਾਡੀ ਬਿਲਡਰ ਜੋ ਕਿ ਜਿਮ ਲਗਾ ਰਿਹਾ, ਵਧੀਆ ਬਾਈਸੈਪਸ ਹੈ, ਟ੍ਰਾਈਸੈਪਸ ਹੈ, ਐਬ ਬਣੀ ਹੋਈ ਹੈ, ਐ ਢਿੱਡ ਦੀ ਐਕਸਰਸਾਈਜ਼ ਲਾ ਰਿਹਾ, ਕਿ ਉਹ Calisthenics ਕਰ ਸਕਦਾ ਹੈ?
ਹਾਂਜੀ ਹਾਂਜੀ ਹਾਂਜੀ,
ਕਿ ਉਹਦੇ ਲਈ ਕਿੰਨੇ ਕੁ ਸਾਲ ਦੀ ਪ੍ਰੈਕਟਿਸ ਚਾਹੀਦੀ ਹੈ?
ਕਰ ਸਕਦੇ ਨੇ। ਇਹ ਜਿਹੜਾ ਇੱਕ ਹੈਵੀ weight body building ਅਲੱਗ ਚੀਜ਼ ਹੁੰਦੀ ਹੈ, Calisthenics ਅਲੱਗ ਚੀਜ਼ ਹੁੰਦੀ ਹੈ। ਤੇ ਜਿਹੜਾ ਬੋਡੀ ਬਿਲਡਰ ਜਿਹਨੂੰ ਆਪਾਂ ਕਹਿੰਦੇ ਆ, ਜਿਹੜੇ ਜ਼ਿਆਦਾ ਬੋਡੀ ਹੁੰਦੀ ਆ, weight ਵੀ ਜ਼ਿਆਦਾ ਹੁੰਦਾ, ਜਿਹੜੇ ਡੈਡ ਲਿਫਟ ਬਹੁਤ ਤਗੜੀ ਤਗੜੀ ਚੱਕਦੇ ਨੇ, ਉਹ ਚੀਜ਼ ਇੱਕ ਅਲੱਗ ਹੈ।
ਜੀ ਜੀ ਹੂੰ ਹੂੰ
ਉਹ ਆਪਣੀ ਥਾਂ ਤੇ ਉਹਨਾਂ ਦੀ ਮਿਹਨਤ ਅਲੱਗ ਹੈ। ਉਹ ਵੀ ਮਿਹਨਤ ਹੁੰਦੀ ਹੈ, ਕਿ ਐ ਨਹੀਂ ਕਿ ਉਹ ਮਿਹਨਤ ਨਹੀਂ ਹੁੰਦੀ, ਉਹ ਮਿਹਨਤ ਹੁੰਦੀ ਹੈ।
ਹੂੰ ਹੂੰ
ਇਹ ਉਹ ਮਿਹਨਤ ਅਲੱਗ ਹੈ, ਇਹ ਮਿਹਨਤ ਅਲੱਗ ਹੈ।
ਉਹ ਕਿਵੇਂ ਅਲੱਗ-ਅਲੱਗ ਕਿਵੇਂ ਹੁੰਦੀ? ਤਾਂ ਮਿਹਨਤ ਹੀ ਇਕੱਲੀ।
ਉਹ ਜਿੱਦਾਂ ਕਿ ਇਹਦੇ ਵਿੱਚ ਜਿੱਦਾਂ ਤੁਸੀਂ ਕਿਹਾ ਕਿ ਉਹ ਕਰ ਸਕਦਾ, ਉਹਨਾਂ ਵਾਸਤੇ ਇਹ ਚੀਜ਼ ਥੋੜ੍ਹੀ ਔਖੀ ਹੈ। ਇਹ ਚੀਜ਼ ਉਹਨਾਂ ਵਾਸਤੇ ਔਖੀ ਹੈ, ਬਟ ਸਾਡੇ ਵਰਗਿਆਂ ਵਾਸਤੇ ਉਹ ਚੀਜ਼ ਥੋੜ੍ਹੀ ਸੌਖੀ।
ਹੂੰ ਹੂੰ Calisthenics ਦੀ ਜੇ ਗੱਲ ਕਰਾਂ ਤਾਂ Akash ਜੀ, ਫਿਰ ਤੁਹਾਡੇ ਦਿਮਾਗ 'ਚ ਇਹ Calisthenics ਦਾ ਜਿਹੜਾ ਵਰਡ ਹੈ, Calisthenics ਦੀ ਟ੍ਰੇਨਿੰਗ ਹੈ ਜਿਹੜੀ, ਇਹ ਕਦੋਂ ਤੋਂ ਸ਼ੁਰੂ ਹੋਈ?
ਹਾਂਜੀ,
ਤੁਹਾਡੇ ਦਿਮਾਗ 'ਚ ਕਿਵੇਂ ਆਈ ਕਿ ਮੈਂ Calisthenics ਕਰਨਾ ਹੈ? ਲੁਧਿਆਣਾ ਸ਼ਹਿਰ 'ਚ ਮੈਨੂੰ ਲੱਗਦਾ ਹੈ ਇਕਲੌਤੇ ਤੁਸੀਂ ਹੋ ਜੋ ਕਰ ਸਕਦੇ ਹੋ।
ਹੈਗੇ ਨੇ, ਬਹੁਤ ਹੈਗੇ ਨੇ ਇਹ ਕਰ, ਬਟ ਮੈਂ ਨਹੀਂ ਕਹਿੰਦਾ ਕਿ ਮੇਰਾ ਬਹੁਤ ਵੱਡਾ ਲੈਵਲ ਹੈ, ਬਟ ਉਸ ਲੈਵਲ ਤੱਕ ਹੈ ਕੋਈ ਪਹੁੰਚਿਆ ਨਹੀਂ ਸ਼ਾਇਦ।
ਬਹੁਤ ਹੈ, ਬਟ ਮੀਡੀਆ ਮੈਂ ਤਾਂ ਕਈ ਵਾਰ ਦੇਖਿਆ ਵੀ ਜਿਵੇਂ। ਹੂੰ
ਤੇ ਜਿਹਦੇ ਕਾਰਨ ਥੋੜ੍ਹਾ ਮੈਂ ਨਾ ਲੁਧਿਆਣੇ 'ਚ ਥੋੜ੍ਹਾ ਵਾਇਰਲ ਹੋ ਰਿਹਾ ਜਾਂ ਲੁਧਿਆਣੇ ਤੋਂ ਬਾਹਰ ਵਾਇਰਲ ਹੋਣਾ।
ਹੂੰ
ਮੈਨੂੰ ਬਾਹਰੋਂ ਵੀ ਜਿਹੜੇ ਮੈਸੇਜ ਆਉਂਦੇ ਨੇ ਕਿ ਨਾਈਸ ਸਟਰੈਂਥ ਵਗੈਰਾ, ਜੋ ਵੀ ਮੇਰੇ ਬਾਹਰੋਂ ਆਉਂਦੇ ਨੇ, ਤੇ ਉਹ ਵੀ ਕਿਸੇ ਮੋਟਿਵ ਵਾਸਤੇ ਕਰ ਰਹੇ ਹੋ, ਕੁਛ ਉਹਨਾਂ ਨੇ ਦੇਖਿਆ ਹੋਊਗਾ ਮੈਨੂੰ ਤਾਂ ਹੀ ਕਮੈਂਟ ਕਰ ਰਹੇ ਨੇ, ਨਾ ਤਾਂ ਅਗਰ ਉਹਨਾਂ ਨੂੰ ਕੀ ਪਈ ਮੈਨੂੰ ਕਮੈਂਟ ਕਰਨ ਦੀ।
ਜੀ ਜੀ ਹੂੰ ਹੂੰ ਅੱਛਾ Akash, ਜੇ ਮੈਂ ਗੱਲ ਕਰਾਂ, ਤੁਸੀਂ India's Got Talent 'ਚ ਵੀ ਗਏ ਸੀਗੇ?
ਹਾਂਜੀ ਸਰ, ਉਸ ਟਾਈਮ ਮੈਂ ਐਜ਼ ਏ ਡਾਂਸਰ ਗਿਆ ਸੀ।
ਅੱਛਾ, ਐਜ਼ ਅ ਡਾਂਸਰ ਗਏ ਸੀ।
As a dancer.
Calisthenics ਉਸ ਤੋਂ ਬਾਅਦ ਸ਼ੁਰੂ ਕੀਤੇ, ਪਹਿਲਾਂ ਹੀ ਤੁਸੀਂ ਕਰਦੇ ਸੀਗੇ?
ਉਸ ਟਾਈਮ ਉਹ ਤੋਂ ਪਹਿਲਾਂ ਨਾਰਮਲੀ ਐਕਸਰਸਾਈਜ਼ ਕਰਦਾ ਸੀ, ਜਿੱਦਾਂ ਕਿ ਪੁਸ਼ਅਪ ਕਰ ਲਿਆ, ਉਹ ਨਾਰਮਲ ਜਿੱਦਾਂ।
ਤੁਹਾਡੀ ਏਜ ਕਿੰਨੀ ਹੈ Akash?
ਮੇਰੀ 33।
33? ਪਰ ਤੁਸੀਂ ਲੱਗਦੇ ਨਹੀਂ 33 ਦੇ ਹੋ। ਮੈਰਿਡ ਹੋ?
ਨਹੀਂ, ਸਿੰਗਲ ਹੈ।
ਓਕੇ, ਮੈਰਿਜ ਨਹੀਂ ਕਰਾਣੀ ਹਲੇ?
ਨਹੀਂ, ਕ੍ਰਸ਼ ਉਹਨੇ ਮਨਾ ਕੀਤਾ ਹੋਇਆ।
ਅੱਛਾ, ਮੈਂ India's Got Talent ਦੀ ਗੱਲ ਕਰ ਰਿਹਾ ਸੀ ਉਸ ਟਾਈਮ, ਮਤਲਬ ਕਿ ਡਾਂਸ ਦਾ ਵੀ ਜਨੂਨ ਹੈ ਤੁਹਾਨੂੰ ਉਸ ਦੇ ਨਾਲ?
ਹਾਂਜੀ ਹਾਂ, ਡਾਂਸ ਮੇਰਾ ਫਸਟ ਬਲੱਡ ਮੇਰਾ ਡਾਂਸ ਹੈ।
ਅੱਛਾ,
ਤੇ ਫਸਟ ਬਲੱਡ ਮੀਨਸ ਸਮਝ ਮੈਂ ਇਹ ਜਦੋਂ ਸਟਾਰਟਿੰਗ ਕੀਤਾ ਸੀ, ਮੇਰਾ ਇੱਕ ਅਲੱਗ ਜਿਹੜਾ ਸਟਾਈਲ ਹੈ, ਉਹ ਜਿਹੜਾ ਬਹੁਤ ਜ਼ਿਆਦਾ ਉੱਭਰ ਕੇ ਆਇਆ ਸੀ, ਜਿਹਨੂੰ ਬਹੁਤ ਵੱਡੇ ਸੈਲੀਬ੍ਰਿਟੀ ਨੇ, ਸਚਿਨ ਤੇਂਦੁਲਕਰ ਸਰ, ਅਮਿਤਾਭ ਬੱਚਨ ਸਰ ਨੇ ਵੀ ਲਾਈਕ ਕੀਤਾ ਸੀ, ਉਹ ਸੀ ਮੇਰਾ ਮੈਡ ਡਾਂਸ ਸਟਾਈਲ, ਜਿਹੜਾ ਮੇਰੇ ਕੋਲ ਇੱਕ ਅਲੱਗ ਚੀਜ਼ ਸੀ।
ਕਿਹੜੇ ਕਿਹੜੇ ਡਾਂਸ ਕਰ ਲੈਂਦੇ ਹੋ? ਹੂੰ ਹੂੰ
ਔਰ ਤੋਂ ਇਲਾਵਾ ਮੈਂ ਹਿਪ ਹੋਪ, ਬ੍ਰੇਕਿੰਗ, ਇਹ ਨੋਰਮਲ ਮਤਲਬ ਕਿ ਜਿਹੜੇ ਹੁੰਦੇ ਨੇ ਹਿਪ ਹੋਪ, ਇਹ ਚੀਜ਼ ਮੈਨੂੰ ਜ਼ਿਆਦਾ ਅੱਛੇ ਲੱਗਦੇ ਨੇ ਸਿਵਾਏ ਉਹਨਾਂ ਤੋਂ, ਕਲਾਸੀਕਲ ਤੋਂ।
ਫਿਰ ਤੁਸੀਂ ਉਹਨੂੰ, ਜਿਹੜਾ ਤੁਹਾਡਾ ਡਾਂਸ ਹੈ, ਪ੍ਰਾਇੋਰਟੀ ਸੀਗੀ ਜਦੋਂ, ਤੁਸੀਂ ਉਹਨੂੰ ਘੱਟ ਕਿਉਂ ਕਰ ਦਿੱਤਾ ਬਾਡੀ ਬਿਲਡਿੰਗ ਦੇ ਮੁਕਾਬਲੇ 'ਚ ਗੱਲ ਕਰੀਏ ਤਾਂ ਆਪਾਂ?
ਹਾਂਜੀ। ਨਹੀਂ, ਘੱਟ ਨਹੀਂ ਕੀਤਾ।
ਹੂੰ
ਹੁਣ ਇੱਕ ਤਾਂ ਏਜ ਦੇ ਹਿਸਾਬ ਨਾਲ ਵੀ ਤੇ ਦੂਜੀ ਗੱਲ ਹੁਣ ਪਤਾ ਉਸ ਲਾਈਨ 'ਚ ਇੰਨੀ ਅੱਗੇ ਨਹੀਂ ਕੁਛ ਮੈਨੂੰ ਅੱਗੇ ਮਿਲਦਾ ਪਿਆ ਸੀ ਤੇ ਫਿਰ ਮੈਂ ਉਹ ਥੋੜ੍ਹਾ ਉਹਨੂੰ ਘਟਾ ਤਾ।
ਹੂੰ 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 ਇਹ India's Got Talent ਕਿਹੜੇ ਸੰਨ ਚ ਗਏ ਸੀ, ਕਦੋਂ ਦੀ ਗੱਲ ਹੈ?
ਮੈਂ 2015 'ਚ ਗਿਆ ਸੀ।
15 ਚ ਗਏ ਸੀ।
ਹਾਂਜੀ।
ਔਰ Calisthenics ਜਦੋਂ ਤੁਸੀਂ ਸਿੱਖਿਆ, ਉਹ ਬਾਅਦ ਦੀ ਗੱਲ ਹੈ?
ਨਹੀਂ, ਉਹ ਸਟਾਰਟਿੰਗ ਮੈਨੂੰ ਉੱਥੋਂ ਹੀ ਪਤਾ ਚੱਲਿਆ ਸੀ, ਉੱਥੇ ਹੀ ਜਦੋਂ ਮੈਂ ਬੰਬੇ ਗਿਆ ਸੀ।
Calisthenics ਤੋਂ ਪਤਾ ਲੱਗਿਆ ਤੁਹਾਨੂੰ?
ਨਾ ਤਾਂ ਲੁਧਿਆਣੇ ਵਰਗੇ ਉਸ ਟਾਈਮ ਲੁਧਿਆਣੇ ਵਰਗੇ ਸ਼ਹਿਰ 'ਚ ਸ਼ਾਇਦ ਮੈਂ ਨਾਮ ਤਾਂ ਸੁਣਿਆ ਹੀ ਨਹੀਂ ਕਦੀ ਸੀ।
ਹਾਂ ਹਾਂ। ਹੂੰ
ਤੇ ਉੱਥੋਂ ਜਾ ਕੇ ਇੱਕ ਸਾਡਾ ਕੈਮਰਾਮੈਨ ਸੀ, ਉਹ ਪੁਸ਼ਅਪ ਕਰਦਾ ਪਿਆ ਸੀ, ਸੁਪਰਮੈਨ ਪੁਸ਼ਅਪ ਵਗੈਰਾ।
ਠੀਕ ਹੈ। ਹੂੰ
ਉਹਨਾਂ ਨੇ ਕਿਹਾ ਕਿ ਤੇ ਜਦੋਂ ਸਵੇਰੇ ਉੱਠਦੇ ਸੀ, ਮੈਂ ਵੀ ਜਲਦੀ ਉੱਠਦਾ ਸੀ, ਤੇ ਉਹ ਸਵੇਰੇ ਉੱਠ ਕੇ ਆਪਣੇ ਉਹ ਵੀ ਪ੍ਰੈਕਟਿਸ ਕਰਦੇ ਸੀ। ਮੈਂ ਪਾਰਕ 'ਚ ਉਹਨਾਂ ਨੂੰ ਦੇਖਿਆ ਸੀ ਕਰਦੇ ਹੋਏ ਤੇ ਉਸ ਟਾਈਮ ਮੈਂ ਫਸਟ ਟਾਈਮ ਉਹਨਾਂ ਨੇ ਮੈਨੂੰ ਦੱਸਿਆ ਕਿ ਸੁਪਰਮੈਨ ਪੁਸ਼ਅਪ ਹੁੰਦੇ ਨੇ ਵਗੈਰਾ ਵਗੈਰਾ।
ਹੂੰ ਹੂੰ
ਫਿਰ ਉਸ ਤੋਂ ਬਾਅਦ ਮੈਂ YouTube 'ਤੇ ਵੀਡੀਓ ਵੀ ਦੇਖੀਆਂ ਤੇ ਉਹ ਬਹੁਤ ਲੈਵਲ ਅਲੱਗ ਹੀ ਲੈਵਲ ਸੀ।
ਹੂੰ
ਮੈਂ ਕਦੀ ਸੋਚਿਆ ਨਹੀਂ ਸੀ ਕਿ ਮੈਂ ਵੀ ਕਦੀ ਇਹ ਲੈਵਲ ਤੱਕ ਪਹੁੰਚ ਪਾਊਂਗਾ ਉਸ ਟਾਈਮ ਜਦੋਂ ਮੈਂ ਵੀਡੀਓ ਦੇਖੀ।
ਅੱਛਾ, ਫਿਰ ਇੰਨਾ ਮਤਲਬ ਪਾਵਰ ਮਾਈਂਡਸੈਟ ਕਰਨਾ, ਫਿਰ ਤੁਸੀਂ ਕਿੱਦਾਂ ਉਹ ਕੀਤਾ? ਮਾਈਂਡਸੈਟ ਇੰਨਾ ਪਾਵਰਫੁਲ ਹੈ ਤੁਹਾਡਾ, ਕਿਉਂਕਿ Calisthenics ਇੱਕ ਨਾਰਮਲ ਥਿੰਗਸ ਤਾਂ ਹੈ ਨਹੀਂ ਕਿ ਹਰ ਇੱਕ ਨੂੰ ਬਾਡੀ ਬਿਲਡਰ 90% ਤਾਂ ਨਹੀਂ ਕਰ ਸਕਦੇ ਮੇਰੇ ਅਕੋਰਡਿੰਗ, ਕਿਉਂਕਿ ਉਹਦੇ ਵਿੱਚ ਸਾਰਾ weight ਤੁਸੀਂ ਆਪਣਾ ਬਾਡੀ ਇੱਕ ਬਾਹਾਂ ਦੇ ਤਹਿਤ ਚੱਕਣਾ ਹੁੰਦਾ ਵਾ, ਉਹ ਵੀ ਬਿਲਕੁਲ ਵਰਟੀਕਲੀ ਐਂਗਲ ਦੇ ਵਿੱਚ।
ਫਿਰ ਹੂੰ ਹਾਂਜੀ। ਹਾਂਜੀ।
ਬਟ ਤੁਸੀਂ ਇਹ ਦੱਸੋ ਵੀ ਤੁਸੀਂ ਕਿਵੇਂ ਇੱਕ ਵਾਰ ਸਟਰੋਂਗ ਮਾਈਂਡਸੈਟ ਕਰ ਲਿਆ ਕਿ ਮੈਂ Calisthenics ਹੀ ਕਰੂੰਗਾ ਔਰ ਤੁਸੀਂ ਉਹਦੇ ਵਿੱਚ ਕਾਮਯਾਬ ਵੀ ਹੋ ਚੁੱਕੇ ਹੋ?
ਤੇ ਉਹਦੇ ਵਿੱਚ ਇਹ ਵਾ ਕਿ ਤੁਸੀਂ ਸਰ ਕਿਸੇ ਨਸ਼ੇੜੀਆਂ ਨੂੰ ਦੇਖਿਆ ਵੈਸੇ?
ਹੂੰ
ਦੇਖਿਆ, ਉਹ ਨਸ਼ੇ ਵਿੱਚ ਪਾਗਲ ਹੋ ਜਾਂਦੇ ਨੇ।
ਹੂੰ ਅੱਛਾ, ਯਾਨੀ ਕਿ ਤੁਸੀਂ ਕਹਿ ਰਹੇ ਹੋ Calisthenics ਦੇ ਨਸ਼ੇੜੀ ਬਣ ਗਏ ਸੀ?
ਮੈਂ ਵੀ ਪਾਗਲ ਹੋ ਗਿਆ ਨਸ਼ੇ ਵਿੱਚ। ਮੈਂ ਪਾਪ ਹੋਰ ਕੀ, ਏਦਾਂ ਗੱਲ ਸਿੰਪਲ ਜੀ ਗੱਲ ਆ।
Calisthenics ਦੇ ਬਾਈ ਕਹਿੰਦੇ ਮੈਨੂੰ ਨਸ਼ਾ ਹੋ ਗਿਆ ਔਰ ਨਸ਼ਾ ਮੇਰੇ ਦਿਮਾਗ 'ਚ ਐਸਾ ਘਰ ਕੀਤਾ ਕਿ Calisthenics ਸਿਰਫ ਜਸਟ ਉਹਨਾਂ ਵਾਸਤੇ ਇੱਕ ਚੁਟਕੀ ਬਰਾਬਰ ਬਣਾ ਚੁੱਕਾ ਹੈ।
ਹਾਂਜੀ, ਉਹਨੇ ਇੱਕ ਜਿਹੜਾ ਬਹਾਨਾ ਹੁੰਦਾ ਤੇ ਕਿ ਉਹ ਯਾਰ ਮੈਨੂੰ ਕੋਈ ਛੱਡ ਗਿਆ ਕਿ ਮੈਂ ਉਸ ਤੋਂ ਬਾਅਦ ਨਸ਼ੇ 'ਚ ਲੱਗ ਗਿਆ।
ਹਾਂ। ਹੂੰ
ਉਹ ਭੂਤ ਨੇ ਸਭ ਦੀ ਲਾਈਫ 'ਚ ਹੁੰਦਾ ਵਾ, ਕਿਹੜੀ ਲਾਈਫ 'ਚ ਨਹੀਂ ਹੁੰਦਾ। ਉਹ ਤਾਂ ਤੁਹਾਡੇ ਤੇ ਡਿਪੈਂਡ ਆ, ਤੁਸੀਂ ਉਹਨੂੰ ਕਿਸ ਵੇਵ 'ਚ ਲੈਣਾ, ਕਿਸ ਲਾਈਨ 'ਚ ਲੈ ਕੇ ਆਉਣਾ, ਉਹ ਤਾਂ ਤੁਹਾਡੇ ਤੇ ਡਿਪੈਂਡ ਹੁੰਦਾ।
ਹੂੰ
ਆਪਾਂ ਕਦੀ ਨਸ਼ਾ ਨਹੀਂ ਕੀਤਾ, ਮੈਂ ਨਸ਼ਾ ਕਰ ਲਿਆ।
ਉਹ ਯਾਰ, ਤੁਹਾਡਾ ਨਾ ਸਟਾਈਲ ਦੇਖ ਕੇ ਮੈਨੂੰ ਇਦਾਂ ਲੱਗਦਾ ਤੁਸੀਂ ਕੂਲ ਡੂਡ ਐਟੀਟਿਊਡ ਦੇ ਵਿੱਚ ਰਹਿੰਦੇ ਹੋ ਆਲਵੇਜ਼, ਯਾਰ ਫਨ ਮੋਡ, ਯਾਰ ਜੋ ਹੋਏਗਾ ਸੋ ਦੇਖਾ ਜਾਏਗਾ।
ਖੁਸ਼ ਰਹੀਦਾ ਤੇ ਇਨਸਾਈਡ ਦਾ ਪਤਾ ਨਹੀਂ ਬਾਕੀ।
ਹਾਂ। Akash, ਜੇ ਮੈਂ ਤੁਹਾਡੀ ਗੱਲ ਕਰਾਂ, ਮੈਂ ਲਾਸਟ ਟਾਈਮ ਜਦੋਂ ਤੁਹਾਡੇ ਨਾਲ ਮੁਲਾਕਾਤ ਕੀਤੀ ਸੀ, ਮੈਂ ਤੁਹਾਡੇ ਤੋਂ ਪੁੱਛਿਆ ਸੀ ਵੀ ਤੁਹਾਨੂੰ ਜੁੱਤੇ ਬੜੇ ਤੁਹਾਡੇ ਮੈਂ ਰੂਮ 'ਚ ਦੇਖੇ ਆ।
ਹਾਂਜੀ।
ਕੀ ਸ਼ੌਕ ਹੈ ਤੁਹਾਨੂੰ ਜੁੱਤਿਆਂ ਦਾ ਪੈ ਗਿਆ?
ਮੈਨੂੰ ਜਿੱਦਾਂ ਤੁਸੀਂ ਕਿਹਾ ਫੰਕੀ ਸਟਾਈਲ, ਮੈਨੂੰ ਇੱਦਾਂ ਦੇ ਰੰਗ ਬਰੰਗੇ ਬੂਟ ਬਹੁਤ ਅੱਛੇ ਲੱਗਦੇ ਨੇ, ਕੱਪੜੇ ਮੈਨੂੰ ਬਹੁਤ ਅੱਛੇ ਲੱਗਦੇ ਨੇ।
ਹਾਂ ਹਾਂ ਹਾਂ।
ਤੇ ਜਦੋਂ ਮਨ ਮੇਰਾ ਥੋੜ੍ਹਾ ਹੁੰਦਾ, ਜੇਬ 'ਚ ਪੈਸੇ ਹੁੰਦੇ ਨੇ, ਮਨ ਥੋੜ੍ਹਾ ਅਪਸੈਟ ਹੁੰਦਾ, ਮੈਂ ਥੋੜ੍ਹੀ ਸ਼ੋਪਿੰਗ ਕਰਨ ਲੱਗ ਜਾਂਦਾ, ਫਿਰ ਸੈੱਟ ਹੋ ਜਾਂਦਾ।
ਅੱਛਾ, ਫਿਰ ਸੈੱਟ ਹੋ ਜਾਂਦਾ ਮਨ। ਸ਼ੂਜ਼ ਜ਼ਿਆਦਾਤਰ ਤੁਸੀਂ ਸ਼ੂਜ਼ ਲਾਈਕ ਕਰਦੇ ਹੋ ਕਿ ਡਰੋਜ਼ ਵਗੈਰਾ ਜਾਂ ਹੋਰ ਵੀ?
ਇਹ ਪਰਫਿਊਮ ਵਗੈਰਾ ਵੀ ਬਹੁਤ ਪਏ ਨੇ, ਮੈਂ ਤੁਹਾਨੂੰ ਅਗਰ ਤੁਸੀਂ ਕਹਿੰਦੇ ਮੈਂ ਤੁਹਾਨੂੰ ਦਰਸ਼ਨ ਕਰਾ ਦਿੰਦਾ ਵਾਂ।
ਡੈਫੀਨਿਟਲੀ ਅਸੀਂ ਜ਼ਰੂਰ ਦੇਖਾਂਗੇ, ਬਟ ਤੁਸੀਂ ਮੈਨੂੰ ਦੱਸੋ ਵੀ ਬੂਟ ਕਿੰਨੇ ਕਿੰਨੇ ਮਹਿੰਗੇ ਤੁਸੀਂ ਬੂਟ ਰੱਖ ਰੱਖੇ ਆਪਦੇ ਕੋਲੇ?
ਤੇ ਇਹ ਹਾਈਐਸਟ ਮੇਰੇ ਕੋਲ ਹੈਗਾ ਇੱਕ 12,000 ਦਾ ਤੇ ਬਾਕੀ ਸਾਰੇ 2-2 ਹਜ਼ਾਰ ਦੇ ਹੀ ਹੈ।
ਅੱਛਾ, ਮਤਲਬ ਤੁਹਾਨੂੰ ਬੂਟਾਂ ਦਾ ਬਹੁਤ ਜ਼ਿਆਦਾ ਸ਼ੌਕ ਹੈ।
ਹਾਂਜੀ।
ਇਹਦੇ ਇਲਾਵਾ Akash, ਤੁਹਾਨੂੰ ਕਿਹੜੇ ਕਿਹੜੇ ਸ਼ੌਕ ਨੇ?
ਇਹ ਤੋਂ ਇਲਾਵਾ ਮੇਰੇ ਜਿੱਥੋਂ ਮੈਂ ਪੈਸੇ ਅਰਨ ਕਰਦਾ, ਉਹ ਮੇਰਾ ਕੰਮ ਹੈ ਲੈਪਟਾਪ ਡੈਸਕ ਰਿਪੇਅਰਿੰਗ ਦਾ।
ਹਾਂ, ਠੀਕ ਹੈ।
ਠੀਕ ਹੈ ਜੀ। ਤੇ ਇੱਕ ਸ਼ੌਂਕ ਨਹੀਂ ਹੈ, ਇੱਕ ਰੱਬ ਵੱਲੋਂ ਇੱਕ ਮੇਰੇ ਥੋੜ੍ਹੇ ਦੋਸਤ ਨੇ ਜਿਹਨੂੰ ਆਪਾਂ,
ਹਾਂ ਜੀ, ਮੈਂ ਤੁਹਾਡੇ ਬਾਰੇ ਪਤਾ ਕੀਤਾ ਤੁਹਾਨੂੰ, we can to say that we can't say the dog, <laughs> we can't say the dog, ਆਪਾਂ ਡੌਗ ਨਹੀਂ।
ਹਾਂ, ਮੈਨੂੰ ਦੋਸਤ, ਮੈਂ ਤਾਂ ਹੀ ਬੋਲਿਆ, ਮੈਂ ਬੋਲਣ ਨਹੀਂ ਲੱਗਾ ਸੀ ਕਿ ਮੇਰੇ ਦੋਸਤ ਨੇ ਇਹ ਮੇਲ ਫੀਮੇਲ ਦੋਨੋਂ, ਲੋਕਾਂ ਦੀ ਭਾਸ਼ਾ 'ਚ ਉਹਨੂੰ ਕੁੱਤੇ ਕਹਿੰਦੇ ਨੇ, ਡੋਗੀ ਕਹਿੰਦੇ ਨੇ, ਤੇ ਉਹ ਮੇਰੇ ਦੋਸਤ ਨੇ ਤੇ ਮੇਰੇ ਨਾਲ
<laughs> ਹਾਂ, ਮੈਂ Akash ਬਾਰੇ ਇੱਕ ਵਾਰ ਗੱਲ ਦੱਸ ਦੇਣਾ ਚਾਹੁੰਦਾ ਕਿ ਜੋ Akash ਨੇ ਇਹਨਾਂ ਨੂੰ ਸਟ੍ਰੇ ਐਨੀਮਲਸ ਲਾਈਕ ਡੌਗ, ਇੱਕ ਰਿਸਪੈਕਟਡ ਨਾਲ ਜੋ ਡੌਗ ਉਹਨਾਂ ਨੂੰ ਮੈਂ ਕਹਿ ਰਿਹਾ ਰਿਸਪੈਕਟ ਨਾਲ, ਉਹਨਾਂ ਨੂੰ ਸੇਵਾ ਕਰਨ ਦਾ ਬੜਾ ਸ਼ੌਂਕ ਹੈ। ਬਾਡੀ ਬਿਲਡਿੰਗ ਦਾ ਬਹੁਤ ਜ਼ਿਆਦਾ, ਤੁਸੀਂ ਦੇਖ ਹੀ ਲਿਆ ਕਿੰਨਾ ਕੁ ਜਨੂੰਨ ਹੈ। Calisthenics ਦੇ ਵੀ ਹਲੇ ਤੁਹਾਨੂੰ ਸਟੰਟ ਹਲੇ ਕਰਕੇ ਦਿਖਾਣਗੇ, ਬਾਕੀ ਉਹਨਾਂ ਬਾਰੇ ਪੁੱਛ ਲੈਣਾ। India's Got Talent ਬਾਰੇ ਦੱਸੋ ਸਰ, ਤੁਸੀਂ ਵਿੱਚ ਰਹਿ ਗਏ ਸੀਗੇ।
ਉਹਦੇ ਬਾਰੇ ਕਿ ਔਰ ਤੋਂ ਬਾਅਦ ਜਦੋਂ ਮੈਂ ਆਊਟ ਹੋਇਆ, ਆਊਟ ਹੋਣ ਤੋਂ ਬਾਅਦ ਥੋੜ੍ਹਾ ਜਿਹਾ ਉੱਥੇ ਮੈਨੂੰ ਰਿਹਾ, ਮੈਂ ਜਦੋਂ ਉੱਥੇ ਸਟੇ ਕੀਤਾ, ਫਿਰ ਪਤਾ ਚੱਲਿਆ ਕਿ ਇੱਥੇ ਦੀ ਦੁਨੀਆ ਥੋੜ੍ਹੀ ਅਲੱਗ ਹੈ।
ਹੂੰ ਹੂੰ
ਜੋ ਆਪਾਂ TV 'ਚ ਦੇਖਦੇ ਹਾਂ ਉਹ ਚੀਜ਼ ਪੂਰਾ ਉਹ ਨਹੀਂ ਹੈ।
ਹੂੰ
ਤੇ ਫਿਰ ਮੈਨੂੰ ਸਮਝ ਆ ਗਿਆ ਹੁਣ ਇੱਥੇ ਮੇਰੀ ਦਾਲ ਨਹੀਂ ਗਲਣੀ, ਵਾਪਸ ਚਲੇ ਜਾਓ ਘਰੇ।
ਤੁਸੀਂ ਹੱਥ 'ਚ ਰੋਡੀਜ਼ ਵੀ ਲਿਖਾਇਆ ਹੈ, ਉਹਦਾ ਕੀ?
ਹਾਂਜੀ, ਉਹ ਰੋਡੀ ਦਾ ਮੈਨੂੰ ਇੰਡੀਆ ਗੋਟ ਟੈਲੈਂਟ ਤੋਂ ਪਹਿਲਾਂ ਦਾ ਹੀ ਪੈਸ਼ਨ ਆ। ਜਦੋਂ ਹਾਂਜੀ, ਰਘੂ ਰਾਜੀਵ ਦੇ ਟਾਈਮ 'ਚ ਮੈਂ ਉਸ ਟਾਈਮ ਦਾ ਟਰਾਈ ਕਰਦਾ ਪਿਆ ਵਾਂ, ਤੇ ਅੱਜ ਮੈਨੂੰ ਹੁਣ 2 ਮੰਥ ਬਾਅਦ ਫਿਰ ਆਡੀਸ਼ਨ ਆ।
ਓਕੇ, ਗਏ ਹੋ? ਜੀ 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 ਜੀ। ਹੂੰ
ਮੈਂ ਹਰ ਸਾਲ ਮੈਂ ਜਦੋਂ ਆਊਟ ਹੁੰਦਾ ਵਾਂ, 9 ਸਾਲ ਤੋਂ ਮੈਂ ਜਾ ਰਿਹਾ ਵਾਂ, ਹਰ ਸਾਲ ਮੈਂ ਜਦੋਂ ਆਊਟ ਹੋ ਜਾਂਦਾ ਵਾਂ ਉੱਥੋਂ ਦੀ, ਮੈਂ ਸਿਲੈਕਟ ਨਹੀਂ ਹੁੰਦਾ।
ਹੂੰ ਪਰ ਕੋਸ਼ਿਸ਼ ਕਰ ਰਹੇ ਹੋ ਤੁਸੀਂ, ਡੀਮੋਟੀਵੇਟਡ ਨਹੀਂ ਹੁੰਦੇ ਕਈ ਵਾਰ ਜਿਵੇਂ ਸਿਲੈਕਟ ਹੋਇਆ ਵੀ ਨਹੀਂ ਯਾਰ ਮੈਂ ਨਹੀਂ ਕਰਨਾ, ਛੱਡੋ ਯਾਰ ਇਹਨੂੰ?
ਮੈਂ ਫਿਰ ਮੈਂ ਕਹਿੰਦਾ ਚਲੋ ਲਾ, ਹਰ ਵਾਰ ਮੈਂ ਇੱਦਾਂ ਹੀ ਬੋਲਦਾ ਵਾਂ ਕਿ ਹਾਂ ਮੈਂ ਨਹੀਂ ਜਾਣਾ, ਚਲੋ ਛੱਡ ਯਾਰ। ਫਿਰ ਮੈਂ ਜਦੋਂ ਸਾਲ ਦੇ ਨੇੜੇ ਨੇੜੇ ਆਡੀਸ਼ਨ ਆ ਜਾਂਦਾ, ਚੱਲ ਚਲੇ ਜਾਂਦੇ ਹਾਂ, ਆਪਾਂ ਨੂੰ ਕੀ ਆ। ਉਹ ਤਾਂ
ਪ੍ਰੈਕਟਿਸ ਵੀ ਉਸ ਤੋਂ ਇਲਾਵਾ ਫਿਰ ਲੈਵਲ ਅਪ ਕਰਦੇ ਹੋ?
ਉਹ ਹੁੰਦੀ ਰਹਿੰਦੀ ਆ, ਉਹ ਤਾਂ ਕਦੀ ਛੱਡੀ ਨਹੀਂ। ਜੇ ਆਪਾਂ ਕਰੀ ਡੇਲੀ ਕਰੀ ਜਾਵਾਂਗੇ, ਉਹ ਤਾਂ ਆਪਣੇ ਆਪ ਹੋਣਾ ਹੀ ਹੈ, ਕਦੀ ਡਾਊਨ ਨਹੀਂ ਜਾਵਾਂਗੇ।
ਮੈਂ ਇੱਕ ਵਾਰ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰ ਨਾ ਜਿਮ ਦਾ ਸਮਾਨ ਦਿਖਾਓ ਤੁਸੀਂ ਪਲੀਜ਼। ਆਹ ਦੇਖੋ, ਆਹ ਜਿਮ ਦਾ ਸਮਾਨ ਦਾ ਕੀ ਕੰਮ ਹੈ ਸੀ ਤੁਹਾਡਾ ਇੱਥੇ? ਕਿਉਂ ਮਤਲਬ ਘਰੇ ਲਾਉਂਦੇ ਐਕਸਰਸਾਈਜ਼?
ਹਾਂਜੀ, ਮੈਂ ਘਰੇ ਹੀ ਕਰਦਾ।
ਅੱਛਾ, ਜਿਮ ਨਹੀਂ ਜਾਂਦੇ?
ਨਾ ਜੀ, ਟ੍ਰੇਨਰ ਨਹੀਂ ਹੈ, ਹੁਣ ਟ੍ਰੇਨਿੰਗ ਦੇ ਰਿਹਾ ਵਾਂ।
ਕੋਈ ਟ੍ਰੇਨਰ?
ਕਈ ਆਉਂਦੇ ਨੇ ਜਿਨ੍ਹਾਂ ਨੂੰ ਪਤਾ ਕਿ ਇਹ ਕਿਸ ਮਤਲਬ ਕਿ ਲੈਵਲ ਤੱਕ ਸਿਖਾ ਸਕਦਾ ਹੈ, ਕਿੱਦਾਂ ਸਾਨੂੰ ਟ੍ਰੇਨਡ ਕਰ ਸਕਦਾ ਬੰਦਾ।
ਹਾਂ। ਹੂੰ ਜੀ ਜੀ।
ਉਹ ਆਪਣੇ ਆਪ ਆਉਂਦੇ ਨੇ, ਮੈਨੂੰ ਫੋਨ ਕਰ ਦਿੰਦੇ ਨੇ ਤੇ ਮੋਰਨਿੰਗ ਮੋਰਨਿੰਗ ਆਉਂਦੇ ਨੇ, ਤੇ ਮੈਂ ਮੋਰਨਿੰਗ ਮੋਰਨਿੰਗ ਉਹਨਾਂ ਨੂੰ ਕਰਾ ਕੇ ਬਾਕੀ ਟਾਈਮ ਮੈਂ ਫਰੀ ਹੋ ਜਾਂਦਾ, ਫਿਰ ਆਪਣਾ ਕੰਮ ਕਰਨ ਲੱਗ ਜਾਂਦਾ।
ਹੂੰ ਹੂੰ ਜੀ ਜੀ। ਔਰ ਕਦੇ ਮਤਲਬ ਤੁਸੀਂ ਆਪਣੀ ਬਾਡੀ ਤੋਂ ਲੈ ਕੇ ਕੋਈ ਸ਼ਿਕਾਇਤ, ਜਿਵੇਂ ਕੋਈ ਵੇ ਸਪਲੀਮੈਂਟ, ਕਿਹੜਾ ਕੋਈ ਸਪਲੀਮੈਂਟ ਯੂਜ਼ ਕਰ ਰਹੇ ਹੋ, ਦਰਸ਼ਕਾਂ ਨੂੰ ਦੱਸਣ।
ਨਾ ਕਦੀ ਹੱਥ ਲਾਇਆ, ਨਾ ਕਦੀ ਲਾਣਾ, ਨਾ ਕਦੀ ਹੱਥ ਲਾਇਆ, ਨਾ ਕਦੀ ਲਾਣਾ, ਬਸ ਜੋ ਹੈ।
ਅੱਛਾ, ਔਰ ਵੈਸੇ ਦਰਸ਼ਕਾਂ ਨੂੰ ਮੈਂ ਦੱਸਦਾ ਵੀ ਇੱਕ ਬਹਾਨਾ ਹੁੰਦਾ ਵੀ ਮੈਨੂੰ ਪ੍ਰੀ ਵਰਕਆਊਟ ਚਾਹੀਦਾ ਹੈ, ਮੈਨੂੰ ਫਲਾਂ ਚੀਜ਼ ਚਾਹੀਦੀ ਹੈ, ਮੈਨੂੰ ਉਹ ਚੀਜ਼ ਚਾਹੀਦੀ ਹੈ ਬਾਡੀ ਬਿਲਡਿੰਗ ਦੇ ਲਈ, ਮੈਨੂੰ ਪ੍ਰੋਟੀਨ ਚਾਹੀਦਾ ਹੈ, ਤਾਂ Akash Bhagat ਜੀ ਕੋਈ ਪ੍ਰੋਟੀਨ ਨਹੀਂ ਯੂਜ਼ ਕਰਦੇ।
ਹੈਲੋ ਭਾਜੀ, ਦੁਕਾਨ 'ਤੇ ਹੋ?
Akash ਜੀ, ਜਿਮ ਤੁਸੀਂ ਟ੍ਰੇਨਿੰਗ ਸਵੇਰ ਸਵੇਰ ਦਿੰਦੇ ਹੋ ਬੱਚਿਆਂ ਨੂੰ?
ਸਵੇਰੇ ਸਵੇਰੇ ਕਰਾਉਣਾ ਵਾ, ਸਵੇਰੇ ਸਵੇਰੇ 5 ਵਜੇ ਮੈਂ ਉੱਠ ਜਾਂਦਾ ਵਾ।
ਡਾਈਟ 'ਚ ਕੀ ਲੈਂਦੇ ਤੁਸੀਂ ਜੇ ਫਿਟ ਐਂਡ ਫਾਈਨ ਸਰੀਰ ਦੀ ਗੱਲ ਕਰੀਏ ਤਾਂ?
ਮੈਂ ਦੁੱਧ ਮੈਂ ਜ਼ਿਆਦਾ ਪੀਂਦਾ ਵਾ, ਦੁੱਧ ਪੀਂਦਾ ਵਾ।
ਠੀਕ ਹੈ।
ਜਦੋਂ ਪਿਆਸ ਲੱਗੇ ਮੈਂ ਕੋਲਡ ਡਰਿੰਕ ਪੀ ਲੈਂਦਾ, ਲੇਕਿਨ ਦੁੱਧ ਮੇਰਾ ਪੱਕਾ ਹੁੰਦਾ ਵਾ।
ਅੱਛਾ Akash ਜੀ, ਦਰਸ਼ਕਾਂ ਨੂੰ ਦੱਸੋ ਕਿ ਕਈਆਂ ਦਾ ਬਹਾਨਾ ਬਹੁਤ ਤਗੜਾ ਹੁੰਦਾ, ਪ੍ਰੋਟੀਨ ਲੈਣਾ ਮੈਂ, ਪ੍ਰੀ ਵਰਕਆਊਟ ਲੈਣਾ, ਮੈਂ ਕ੍ਰੀਟੀਨ ਲੈਣਾ, ਉਹਨਾਂ ਬਾਰੇ ਕੀ ਕਹੋਗੇ?
ਇਹ ਪ੍ਰੀ ਵਰਕਆਊਟ ਤੋਂ ਤੁਸੀਂ ਇੱਕ ਨਾਮ ਲਿੱਤਾ, ਠੀਕ ਹੈ ਜੀ, ਤੇ ਇਹਨੂੰ ਕਹਿੰਦੇ ਕਿ ਮੈਨੂੰ ਪਹਿਲੇ ਦੱਸ ਸਕਦੇ ਤੁਸੀਂ?
ਨਹੀਂ, ਮੈਂ ਤਾਂ ਜਿਮ ਲਾਉਂਦਾ ਨਹੀਂ।
ਮੈਂ ਹਾਂ, ਜਿੱਥੇ ਮੈਨੂੰ ਵੀ ਨਹੀਂ ਜ਼ਿਆਦਾ ਪਤਾ, ਬਟ ਮੈਂ ਸੁਣਿਆ ਕਿ ਐਕਸਰਸਾਈਜ਼ ਕਰਨ ਤੋਂ ਪਹਿਲਾਂ ਉਹ ਲੈਂਦਾ, ਬੂਸਟ ਅਪ ਕਰ ਦਿੰਦਾ।
ਬੂਸਟ ਅਪ ਕਰਦੇ ਨੇ।
ਇਹ ਮੈਂ ਸੁਣਿਆ ਹੀ ਹੈ, ਨਾ ਹੀ ਕਦੀ ਲਿੱਤਾ, ਨਾ ਕੁਝ ਪਤਾ ਉਹਦੇ ਬਾਰੇ।
ਰਾਈਟ ਰਾਈਟ ਬਿਲਕੁਲ। ਜੀ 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 ਜੀ
ਠੀਕ ਹੈ ਜੀ, ਸ਼ਾਇਦ ਮੈਂ ਗਲਤ ਵੀ ਹੋ ਸਕਦਾ। ਮੈਂ ਤਾਂ ਅੱਜ ਤੱਕ ਖਾਧਾ ਨਹੀਂ, ਆਪਣੇ ਬੂਸਟ ਅਪ ਵੈਸੇ ਹੀ ਹੋ ਜਾਂਦਾ ਵਾ। ਹੁਣ ਵੀ ਮੈਂ ਚਾਰਜ ਹੀ ਹਾਂ, ਪਸੀਨਾ ਆਇਆ ਵਾ, ਸਵੇਰੇ ਵੀ ਕਰਕੇ ਹਟਿਆ, ਹੁਣ ਵੀ ਕਰਕੇ ਹਟਿਆ। ਕੋਈ ਇੱਦਾਂ ਦੀ ਚੀਜ਼ ਨਹੀਂ ਹੁੰਦੀ, ਬਸ ਆਪਣਾ ਮਾਈਂਡ ਸੈਟ ਕਰਨਾ ਹੁੰਦਾ ਕਿ ਹਾਂ ਕਰਨਾ ਤੇ ਕਰ ਲਓ, ਨਹੀਂ ਕਰਨਾ ਨਾ ਆਉਣ ਦਿਓ।
ਨਾ ਕਰੋ, ਸਹੀ ਗੱਲ ਹੈ।
ਬਸ ਸਵੇਰੇ ਜਿਹਨੇ ਉੱਠਣਾ ਆਪਣੇ ਆਪ ਹੀ ਕਰ ਲੈਣਾ।
ਤੇ Akash, ਤੁਸੀਂ ਜਿਮ ਵਾਲਾ ਡਿਸਪਲਿਨ ਘਰੇ ਕਿਵੇਂ ਮੇਨਟੇਨ ਕਰਕੇ ਰੱਖਦੇ ਹੋ? ਕਈ ਵਾਰ ਦੇਖੋ, ਤੁਸੀਂ ਜਿਮ ਗਏ, ਠੀਕ ਹੈ, ਘੰਟਾ ਐਕਸਰਸਾਈਜ਼ ਕੀਤੀ, ਹੂ ਹਾ ਕੀਤਾ, ਘਰੇ ਵਾਪਸ, ਉਸ ਤੋਂ ਬਾਅਦ ਉਹੀ ਚੀਜ਼ਾਂ ਵਾਪਸ ਰਿਪੀਟ।
ਹਾਂਜੀ,
ਡਿਸਪਲਿਨ ਮੇਨਟੇਨ ਕਰਨਾ ਕਿਵੇਂ ਹੈ?
ਇਹ ਤਾਂ ਮੈਂ ਇਹਦਾ ਕੋਈ ਪ੍ਰੋਪਰ ਮੇਰੇ ਕੋਲ ਆਨਸਰ ਤਾਂ ਨਹੀਂ ਹੈਗਾ ਇਹਦਾ ਕਿ ਹਾਂ ਕਿੱਦਾਂ, ਮਤਲਬ ਬਸ ਇਹ ਵਾ ਕਦੀ ਛੱਡਿਆ ਨਹੀਂ।
ਪਰ ਇਹ ਹੈ, ਜਦੋਂ ਮਾਈਂਡਸੈਟ ਹੋਵੇ ਤਾਂ ਆਟੋਮੈਟਿਕਲੀ।
ਹਾਂ, ਬਸ ਇਹ ਵਾ ਕਿ ਕਦੀ ਛੱਡਿਆ ਨਹੀਂ ਕਿ ਅਗਰ ਸਵੇਰੇ ਮਿਸ ਕਰ ਲਿਆ ਤਾਂ ਸ਼ਾਮੀ ਕਰ ਲਓ।
ਜੀ
ਅਗਰ ਮੈਂ ਸਵੇਰੇ ਕਈ ਵਾਰ ਮੈਨੂੰ ਵੀ ਹੁੰਦਾ ਕਿ ਸਵੇਰੇ ਯਾਰ ਹੁਣ ਉੱਠਿਆ ਨਹੀਂ ਜਾਂਦਾ, ਲੇਕਿਨ ਕਰ ਲੈਂਦਾ ਵਾ।
ਜੀ
ਤੇ ਕਈ ਵਾਰ ਮੈਂ ਦਿਨ ਵਿੱਚ ਤਿੰਨ ਤਿੰਨ ਵਾਰੀ ਕਰ ਲੈਂਦਾ ਵਾ, ਕਈ ਵਾਰ ਰਾਤੀ ਵੀ ਲੱਗ ਜਾਂਦਾ ਵਾ।
ਜੀ ਜੀ ਜੀ।
ਕੋਈ ਉਹ ਨਹੀਂ ਹੈ ਕਿ ਹਾਂ ਨਹੀਂ ਕਰਨਾ, ਬਸ ਕਰਦਾ ਜ਼ਰੂਰ ਆ।